ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਏ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ ਹੈ ਤੇ ਦੋ ਗੱਭਣ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਗੁਰਜੀਵਨ ਸਿੰਘ ਆ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਬਿਆਸੀ ਛੇ ਅੜਤਾਲੀ ਅਠਾਰਾਂ ਨੌ ਸੱਠ ਜੀ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਤਿੰਨ ਹੈਗਾ ਭਰਾ।
ਠੀਕ ਹੈ ਵੀਰੇ, ਇੱਕ ਨੰਬਰ ਸੂਈ ਸਵਾਈ ਤੋਂ ਸ਼ੁਰੂ ਕਰਦੇ।
ਹਾਂਜੀ
ਸੂਆ ਕਿੰਨਵਾਂ ਜੀ?
ਵੀਰੇ, ਦੂਜੇ ਸੂਏ ਸੂਈ ਹੋਈ ਆ।
ਕਦੋਂ ਸੂਈ ਹੈ ਜੀ?
ਸੂਈ ਨੂੰ ਵੀਰੇ ਬੱਚਾ ਸਾਹਮਣੇ ਆ, ਵੀਹ ਪੱਚੀ ਦਿਨ ਹੋਏ ਆ, ਮਹੀਨੇ ਤੋਂ ਅੰਦਰ ਹੀ ਆ ਭਰਾ।
ਠੀਕ ਹੈ ਵੀਰੇ, ਤੇ ਬੱਚਾ ਹੈ ਕੀ ਹੈ ਜੀ?
ਹਾਂਜੀ, ਬੱਚਾ ਭਰਾ ਮਗਰ।
ਠੀਕ ਹੈ ਵੀਰੇ, ਬੱਚੇ ਤੇ ਮਿਲਦੀ ਹੈ ਜੀ?
ਹਾਂਜੀ, ਬੱਚੇ ਤੇ ਮਿਲਦੀ ਭਰਾ।
ਕਿੰਨਾ ਦੁੱਧ ਭਾਂਡੇ ਚ ਪਾਉਂਦੀ ਆ?
ਬਰਾੜ ਵੀਰੇ ਦੁੱਧ ਇਸ ਟਾਈਮ ਹੈਗਾ ਵਾ ਡੱਬੇ ਵਾਲਾ ਉੱਨੀ ਕਿਲੋ।
ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਯਾਰ ਆਪਾਂ ਦੇਣੀ ਚਵਾ ਗਿਆ ਵੀਰੇ ਚਾਰ ਰੰਗ
ਠੀਕ ਆ, ਗਾਰੰਟੀ ਆਪਣੀ ਘਰੋਂ।
ਗਾਰੰਟੀ ਆਪਾਂ ਬਰਾੜ ਵੀਰੇ ਉੱਨੀ ਕਿਲੋ ਤਾਂ ਦਵਾਂਗੇ ਡੱਬੇ ਵਾਲਾ, ਜਿਹਦਾ ਕਰਨੀ ਝੱਗ ਵਾਲੀ ਗੱਲ ਉਹਦਾ ਬਾਈ ਤੇ ਵੀ ਹੋ ਜਾਂਦਾ ਬਰਾੜ ਵੀ।
ਠੀਕ ਆ, ਹਾਂਜੀ, ਠੀਕ ਆ, ਜਾਣੀ ਠੰਡਾ ਦੁੱਧ ਉੱਨੀ ਲੀਟਰ
ਠੀਕ ਹੈ ਨਾ? ਠੰਡਾ ਦੁੱਧ ਤਾਂ ਉੱਨੀ ਹੈਗਾ ਆਰਾਮ ਨਾਲ, ਉੱਨੀ ਕਿਲੋ ਵੀਰੇ ਖੁੱਲਾ ਦੁੱਧ ਆ, ਜੋਕ ਕੇ ਦੇਵਾਂਗੇ ਬਰਾੜ ਵੀਰੇ।
ਜੋਕ ਕੇ ਦੇ ਦਾਂਗੇ। ਥਣਾਂ ਦੀ ਗਾਰੰਟੀ ਆ?
ਥਣਾ ਤੂੰ ਆਪ ਦੱਸ ਦੇ, ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ।
ਠੀਕ ਹੈ ਵੀਰੇ, ਥਣਾਂ ਦਾ ਸਾਈਜ਼ ਵੀ ਸੋਹਣਾ, ਧੋਰ ਦੀ ਵੀਰੇ ਨਾਲ ਦੀ ਨਾਲ।
ਹਾਂਜੀ
ਸੂਆ ਦੂਜਾ ਸੂਈ ਹੈ ਜੀ, ਬੱਚਾ ਵੀਰੇ ਤੁਹਾਡੇ ਸਾਹਮਣੇ ਆ, ਜਿੰਨੇ ਸਮੇਂ ਦੀ ਮਰਜ਼ੀ ਸੂਈ ਮੰਨ ਲਿਓ। ਬੱਚਾ ਵੀ ਤੁਹਾਨੂੰ ਦਿਖਾ ਦਿੰਨੇ ਆ ਤੇ ਬੱਚੇ ਤੇ ਹੀ ਮਿਲਦੀ ਆ। ਨੈਟ ਉੱਨੀ ਕਿਲੋ ਦੁੱਧ ਤਿਆਰ ਆ। ਬਾਈ ਕਹਿੰਦਾ ਮੇਰੇ ਘਰੇ ਕੋਈ ਵੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ।
ਬਰਾੜ ਵੀਰੇ ਗੱਲ ਕਹਿਣ ਦੀ ਨੀ ਗੀ, ਠੀਕ ਹੈ ਨਾ? ਇੱਕ ਕਰੋਸ ਪਾਣਾ ਗਰਮੀਆਂ ਦੀ ਰਹਿਤ ਬੱਚੀ ਆ, ਤੇ ਥਣ ਵੀ ਮੱਝਾਂ ਵਰਗਾ ਲੱਗਾ ਵਾ, ਦੁੱਧ ਵੀ ਮੱਝਾਂ ਵਰਗਾ।
ਸਹੀ ਗੱਲ ਹੈ ਜੀ। ਤੇ ਦੁੱਧ ਵੀ ਮੱਝਾਂ ਵਰਗਾ ਹੀ ਹੋਣਾ।
ਦੁੱਧ ਬਰਾੜ ਬਈ ਵੀਹ ਵੀਹ ਕਿਲੋ ਹੀ, ਆਪਾਂ ਉੱਨੀ ਕਿਲੋ ਕਿਹਾ ਵਾ, ਕਿਲੋ ਘੱਟ ਦੱਸਿਆ।
ਆਪਾਂ ਕਿਲੋ ਘੱਟ ਹੀ ਦੱਸਿਆ।
ਬੰਦਾ ਇੱਥੇ ਆਵੇ ਮਾਨ ਨਾਲ ਵੀਰੇ, ਕੱਲ ਮਾਲ ਆਪਣੇ ਕੋਲੇ ਆਇਆ ਵਾ, ਠੀਕ ਆ?
ਠੀਕ ਆ,
ਪਰ ਥਣ ਤੇ ਚਵਾਈ ਮੈਂ ਕਹਿਣਾ ਰੂਈ ਆ ਇੱਕ ਹਿਸਾਬ ਦੀ।
ਇੱਕ ਨੰਬਰ ਹੀ ਆ।
ਮੈਂ ਕਿਹਾ ਤੂੰ ਥਣ ਦੱਸ ਦੇ, ਆਪਾਂ ਨੀ ਬੋਲਦੇ ਬਰਾੜ ਵੀਰੇ, ਬੱਚੀ ਦੱਸਦੀ ਆ ਆਪਾਂ ਨੂੰ।
ਸਹੀ ਗੱਲ ਹੈ ਜੀ। ਪੂਰਾ ਟੌਪ ਦਾ ਥਣ ਜੀ, ਐਨ ਮੰਜੇ ਦੇ ਪਾਵਿਆਂ ਵਾਂਗੂ ਖੜਾ।
ਜਿਵੇਂ ਪੀੜੀ ਦਾ ਇੱਕ ਪੀੜੀ ਦਾ ਪਾਵਾ ਹੁੰਦਾ ਨਾ, ਉਹ ਚੀਜ਼ ਆ।
ਬਾਕੀ ਹਾਂਜੀ, ਉਹ ਚੀਜ਼ ਆ, ਸਹੀ ਗੱਲ ਹੈ ਜੀ। ਬਾਕੀ ਫਿਕਸ ਆਰਡਰ ਆ, ਆਰਡਰ ਤੁਹਾਨੂੰ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਸੋਹਣਾ ਗੁਲਾਬੀ, ਸੋਹਣਾ ਬਲੈਕ ਥਣ ਆ ਜੀ, ਚੰਗਾ।
ਬਰਾੜ ਬਾਈ ਇਹ ਆਈ ਆ ਮਸ਼ੀਨ ਤੋਂ, ਮਸ਼ੀਨ ਦੀ ਚਵਾਈ ਤੋਂ, ਠੀਕ ਹੈ ਨਾ?
ਠੀਕ ਆ, ਅੱਛਾ,
ਤੇ ਬਾਕੀ ਚੋਣ ਚੋਣ ਦਾ ਚਵਾ ਦਾ ਮੈਂ ਕਹਿਣਾ ਧਾਰ ਦਾ ਕੋਈ ਭੂਰ ਹੋਵੇ, ਛਿੱਟਾ ਹੋਵੇ, ਕੋਈ ਥਾਣ ਘੱਟ ਵੱਧ ਹੋਵੇ, ਆਪਾਂ ਬੈਠੇ ਹਾਂ।
ਠੀਕ ਆ, ਠੀਕ ਹੈ ਵੀਰੇ,
ਬਾਕੀ ਬੱਚੀ ਤੂੰ ਆਪ ਦੱਸ ਦੇ, ਪੈਠ ਪੂਰਾ ਬੱਚੀ ਦਾ ਵੇਖ ਲੈ, ਘਰ ਘਰ ਨਹੀਂ ਜੰਮਦੀਆਂ ਬੱਚੀਆਂ ਏਡੀਆਂ।
ਸਹੀ ਗੱਲ ਹੈ ਜੀ। ਠੀਕ ਹੈ ਵੀਰੇ, ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਮੁੱਲ ਹੀ ਮੈਂ ਕਹਿਣਾ ਬਰਾੜ ਤੂੰ ਕਹਿਣਾ ਸੋਚ ਤੋਂ ਬਾਹਰ ਕਰ ਦੇਣਾ ਅੱਜ ਮੁੱਲ।
ਕਿੰਨਾ ਜੀ?
ਬਰਾੜ ਵੀਰੇ ਮੁੱਲ ਕਰਨ ਨੂੰ ਬੱਚੀ ਦਾ ਕਰ ਲਈਏ ਸੱਤਰ, ਮੁੱਲ ਕਰ ਲਈਏ ਪਝੱਤਰ, ਬੱਚੀ ਦੇਣੀ ਆਪਾਂ ਪੈਂਹਠ ਹਜ਼ਾਰ ਦੀ ਆ।
ਅੱਛਾ, ਯੈਸ ਨੋ,
ਜੈਸ ਨੂੰ ਹੈ, ਦੁੱਧ ਉੱਨੀ ਕਿਲੋ ਡੱਬਿਆਂ ਵਾਲਾ ਵਾ।
ਜੋਖ ਕੇ ਲੈ ਜੇ।
ਯਾਰ ਆਪਾਂ ਵੀਰੇ ਦੇਣੀ ਚਵਾ ਕੇ, ਸਿੱਧੀ ਜਿਹੀ ਗੱਲ, ਆਪਾਂ ਬਾਅਦ ਚ ਲਾਂਭਾ ਨਹੀਂ ਲੈਣਾ।
ਠੀਕ ਆ, ਸਹੀ ਗੱਲ ਹੈ ਜੀ, ਆਪਣਾ ਮਾਲ ਖਰੀਦ ਕੇ ਹੁੰਦਾ।
ਆਪਣੀਆਂ ਕਿਹੜਾ ਘਰੇ ਬਣਾਈਆਂ, ਠੀਕ ਹੈ ਨਾ? ਆਪਣਾ ਮਾਲ ਖਰੀਦਿਆ ਦਾ, ਘਰੇ ਚਵਾ ਕੇ ਦੇਵਾਂਗੇ ਉੱਨੀ ਕਿਲੋ।
ਠੀਕ ਆ, ਪੈਂਹਠ ਹਜ਼ਾਰ ਰੁਪਇਆ ਗਿਣ ਕੇ ਲਿਆਵੇ।
ਪੈਂਹਠ ਹਜ਼ਾਰ ਰੁਪਇਆ ਗਿਣ ਕੇ ਫੋਨ ਉਹ ਲਾਵੇ ਕਿ ਇਹਨੇ ਪੰਜ ਹਜ਼ਾਰ ਖਾਤੇ 'ਚ ਸਾਈ ਪਾਉਣੀ ਆ।
ਠੀਕ ਆ, ਪੰਜ ਪੰਜ ਸੌ ਵਾਲਾ।
ਭਗਾਈ ਵਾਲਾ ਫੋਨ ਨਾ ਲਾਵੇ, ਆਪਾਂ ਨੂੰ ਲੋੜ ਹੀ ਨਹੀਂ। ਬੱਚੀ ਬੋਲਦੀ ਦਸ ਬਰਾੜ ਰੁਪਏ ਕੋਈ ਦਿੰਦਾ ਇੰਨੇ ਦੀ ਬੱਚੀ?
ਸਹੀ ਗੱਲ ਆ, ਵਜਨ ਵਾਲੀ ਆ, ਵੇਲ ਵਾਲੀ ਆ, ਚੌਂਕ ਵਾਲੀ ਆ।
ਵਜਨ ਵਾਲੀ ਬੱਚੀ ਆ, ਚਮਕ ਵਾਲੀ। ਇੱਕ ਥਾਂ ਲੈ ਆ ਲੈ, ਇਹਨੂੰ ਕਹ ਲੱਤ ਲੈ ਲਾ, ਠੰਡੀ ਸੀ ਗੱਲ।
ਬਾਕੀ ਗਰਮੀਆਂ ਦਾ ਤੋਹਫਾ, ਨਿਆਣਾ ਪਾਉਣਾ ਪਾਲੇ ਨਹੀਂ ਲੋੜ ਨਹੀਂ।
ਓ ਯਾਰ ਬਰਾੜ ਬਾਈ, ਆਪਾਂ ਪਹੂ ਸੀਲ ਲਈਦਾ, ਪੰਜ ਹਜ਼ਾਰ ਮਹਿੰਗਾ ਲੈਣਾ ਪੈ ਜਾਵੇ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ,
ਤੇ ਆਹ ਜਰਸੀ ਦੋ ਨੰਬਰ ਵੀਰੇ, ਸੂਆ ਕਿੰਨਾ ਦੰਦੋ ਜੀ?
ਪਲੂਣ ਸੁੰਦੀ ਆ ਵੀਰੇ, ਦੰਦ ਵੀਰੇ ਵੇਖਿਆ ਨਹੀਂ, ਮੀਤ ਤਾਂ ਚੋਗੀ ਹੋਵੇ ਛਿੱਗੀ ਹੋਵੇ, ਹੋਊ ਦੰਦਾਂ 'ਚ ਹੀ ਬੱਚੀ।
ਭਲਾ ਜਵਾਨ ਹੀ ਮੰਨ ਕੇ ਜੇ। ਠੀਕ ਆ, ਸਮਾਂ ਕਿੰਨਾ ਲੈਂਦੀ ਆ
ਹਾਂਜੀ ਬਰਾੜ ਬਾਈ, ਇਹ ਲੈ ਜੂਗੀ ਇੱਕ ਹਫਤਾ ਡੇਢ ਦੇ ਹਿਸਾਬ ਨਾਲ।
ਡੇਟ ਮੁਤਾਬਕ? ਠੀਕ ਆ, ਕਿੰਨਾ ਬਾਜੂ ਕਰਮ ਵਾਲੀ?
ਹਾਂਜੀ, ਦੋ ਤਾਂ ਬਰਾੜ ਬਾਈ ਆਪ ਦੀ ਸੇਵਾ, ਠੀਕ ਹੈ ਨਾ?
ਸਹੀ ਗੱਲ ਹੈ।
ਆਪਾਂ ਨਾ ਝੂਠ ਬੋਲ ਕੇ ਦੇਣਾ ਕਿ ਮੂੰਹ ਨੇ ਕਹਿਣਾ ਰਿਕਾਰਡ ਬਣਾਉਣਾ।
ਠੀਕ ਹੈ ਜੀ, ਠੀਕ ਹੈ,
ਲੋਕੀ ਕਹਿੰਦੇ ਐਵੇਂ ਕਰ ਲਾ, ਮੂੰਹ ਨਾਲ ਕਹਿਣਾ ਬਈ ਬਹੁਤ ਫਰਕ ਪੈਂਦਾ ਬਈ, ਕਰਕੇ ਕਰਦਾ
ਉਹਦਾ ਫਾਇਦਾ ਨਹੀਂ ਕੋਈ, ਜਿਹੜਾ ਆਪਾਂ ਜੋਖ ਕੇ ਦੇਵਾਂਗੇ ਰਿਕਾਰਡ ਉਹੀ ਆ।
ਉਹ ਚ ਯਾਰ ਰਿਕਾਰਡ ਬਣਾਉਣਾ, ਮੂੰਹ ਨਾਲ ਬਣਾਉਣਾ। ਮੈਂ ਕਹਿ ਦੇਣਾ ਇਹਦੇ ਆਹ ਫਲਾਨਾ ਧੌਂਕੜਾ ਦੀ ਮਾਂ ਇਹਨਾਂ ਤੋਂ ਦਿੰਦੀ ਰਹੀ ਆ, ਕੀ ਫਾਇਦਾ?
ਠੀਕ ਆ, ਜਿੰਨਾ ਮਰਜ਼ੀ ਮੰਨ ਕੇ ਆ ਜੇ, ਢਿੱਲ ਬਹੁਤ ਪਈ ਆ ਜੇ।
ਆਪਾਂ ਇੰਨਾ ਕਹਿ ਦੇਣਾ, ਕਿੰਨਾ ਮਰਜ਼ੀ ਮੰਨ ਲਵੇ। ਪਹਿਲੇ ਤਾਂ ਬਰਾੜ ਮਗਰ ਨੂੰ ਲਈ ਹੁੰਦੀ ਆ।
ਠੀਕ ਆ, ਬਾਕੀ ਕੁਆਲਿਟੀ ਚੰਗੀ ਆ ਜੀ।
ਹਾਂਜੀ, ਬਾਕੀ ਯਾਰ ਫੇਸ ਕੁਆਲਿਟੀ ਵੇਖ ਲਾ, ਵਧੀਆ ਜਰਸੀ ਆ, ਕਰੋਸ ਪਾਣਾ ਬਈ।
ਠੀਕ ਆ ਵੀਰੇ, ਚੰਗੀ ਆ, ਜਾਨੀ ਰੱਖਣ ਨੂੰ ਚੰਗੀ ਆ ਘਰੇ ਜਿਹਨੇ ਸਿੰਗਲ ਰੱਖਣਾ ਪਸ਼ੂ, ਚੰਗੀ ਆ।
ਹਾਂਜੀ ਯਾਰ, ਕਿੰਨੀ ਵੀ ਹੈਗੀ ਆ ਵੀਰੇ, ਚੰਗੀ ਆ।
ਤੇ ਮੁੱਲ ਵੱਛੀਆਂ ਵਾਲਾ,
ਮੁਹੱਲ ਤਾਂ ਮੈਂ ਕਿਹਾ ਬੱਚੀਆਂ ਵਾਲਾ, ਬੱਚੀਆਂ ਤੋਂ ਵੀ ਸਸਤਾ ਕੰਮ ਹੈ।
ਬੱਚਿਆਂ ਤੋਂ ਵੀ ਸਸਤਾ ਕਰਦੀ, ਵੇਖੀ ਜਾਓ
ਲੋਕਾਂ ਦੀ ਸੋਚ ਤੋਂ ਮੁੱਲ ਬਾਹਰ ਕਰਨੇ ਆ। ਲੋਕ ਕਹਿੰਦੇ ਮੁੱਲ ਕਰਦੇ, ਲੋਕ ਸਿੰਘ ਵਾਲੇ ਦਾ ਮੁੱਲ ਕਰਦੇ ਆ ਬਰਾੜ।
ਉਹਨਾਂ ਜਿੰਨਾ ਇਹਦਾ ਕਰਨਾ।
ਕਿੰਨੇ ਦੀਆਂ ਗੋਨੀਆਂ ਮੱਛੀਆਂ ਦੇਣੀਆਂ ਆਪਾਂ?
ਠੀਕ ਆ,
ਪਹਿਲਾਂ ਮੈਂ ਬੱਚੀ ਦਾ ਥਾਂ ਲੇਵਾ ਦਿਖਾ। ਆਹ ਦੇਖ ਵੀਰੇ,
ਠੀਕ ਆ, ਲਓ ਜੀ ਕਰੋ ਚੈੱਕ।
ਕਿੱਥੇ ਜਾ ਕੇ ਸੁਣ ਕੇ ਸੁਣੀ ਆ।
ਠੀਕ ਆ, ਕਿੰਨੇ ਲੈਣੇ ਹੀ ਆ ਜਿਹੜੇ ਉਹੀ ਦੱਸੇ
ਬਰਾੜ ਮੁੱਲ ਕਰਨ ਨੂੰ ਪੰਤਾਲੀ ਕਰਾ ਲਾ, ਚਾਲੀ ਕਰਾ ਲਾ, ਸੈਂਤੀ ਹਜ਼ਾਰ ਦੀ ਬੱਚੀ ਦੇਣੀ ਦੇਣੀ ਆ, ਸੈਂਤੀ ਹਜ਼ਾਰ ਦੀ।
ਜਾਇਜ਼। ਸੈਂਤੀ ਹਜ਼ਾਰ ਦੀ, ਪੱਚੀ ਦੀ ਤਾਂ ਖਾਲੀ ਆਉਂਦੀ ਆ,
ਤੂੰ ਆਪ ਦੱਸ ਦੇ ਕੀ ਖਟਣਾ ਚੋਂ
ਪੱਚੀ ਦੀ ਤਾਂ ਖਾਲੀ ਆਉਂਦੀ ਆ ਬੱਚੀ, ਇਹ ਤੇ ਗੱਭਣ ਤਿਆਰ ਮਿਲਣੀ ਆ, ਉਹ ਵੀ ਜਰਸੀ।
ਖਾਲੀ ਆਉਂਦੀ। ਬੱਚੀ ਦਾ ਥਣ ਲੈਵਾ ਵੇਖ ਲੈ, ਆ ਵੇਖ ਲੈ, ਇੱਥੇ ਬਣ ਕੇ ਸੁਣੀ ਆ।
ਠੀਕ ਆ, ਦੁੱਧ ਜਿੰਨਾ ਮਰਜ਼ੀ ਮੰਨ ਲਓ, ਨਹੀਂ ਕਰਦੇ।
ਇਹ ਤਾਂ ਕਿਹੜੀ ਬੈਂਕ ਦੁੱਗਣੇ ਪੈਸੇ ਕਰਦੀ ਆ, ਇਹ ਕਰਨੀਆਂ ਕਰਮ ਵਾਲੀਆਂ।
ਸਹੀ ਗੱਲ ਹੈ। ਸੈਂਤੀ ਹਜ਼ਾਰ ਚ ਮੇਰੇ ਹਿਸਾਬ ਨਾਲ ਤਾਂ ਨਹੀਂ ਮਿਲਣਾ ਇਹ ਜਿੰਨਾ ਕੁ।
ਯਾਰ ਮੈਂ ਕਹਿਣਾ ਵੀਡੀਓ ਸਾਰੀਆਂ ਵੇਖ ਕੇ, ਸਾਰੇ ਚੈਨਲਾਂ ਦਾ ਵੀਡੀਓ ਵੇਖ ਕੇ ਫੇਰ ਮੈਨੂੰ ਫੋਨ ਲਾਉਣ ਬਾਈ ਕਿ ਬੱਚੀ ਹੈਗੀ ਤੇ ਵੇਚਤੀ ਆ।
ਠੀਕ ਆ, ਫੇਰ ਫੋਨ ਲਾਵੇ ਤੇ ਪਰ
ਪਰ ਤੈਨੂੰ ਮੈਂ ਇਹ ਗੱਲ ਫੇਰ ਕਹਿਣਾ ਵਾ, ਤੂੰ ਉਦਣ ਵੀ ਵੀਡੀਓ ਪਾ ਗਿਆ ਵਾ, ਤੂੰ ਛੋੜ ਹੀ ਪਾਉਣਾ।
ਠੋਸ ਬੰਦਾ ਹੀ ਲਾਵੇ। ਹੂੰ,
ਮੈਂ ਕਹਿਣਾ ਮਾਲ ਪਹਿਲਾਂ ਵੇਚ ਜਾਂਦਾ।
ਅੱਛਾ,
ਆਪਾਂ ਨੂੰ ਵੀਡੀਓ ਚੱਲਣ ਚੁਲਣ ਦਾ ਸ਼ੌਂਕ ਨਹੀਂ ਹੁੰਦਾ ਆਪਣੇ ਦਾ ਵੀਰੇ, ਦੋ ਤਿੰਨ ਸੌ ਵੀਡੀਓ ਦੀ ਵਿਕ ਜਾਂਦਾ ਮਾਲ, ਵਿਕ ਜਾਂਦਾ ਆਰਾਮ ਨਾਲ ਯਾਰ।
ਠੀਕ ਹੈ, ਵਿਊ ਤੇ ਵਗ ਜਾਂਦਾ ਦੋ ਤਿੰਨ ਸੌ ਵਿਊ ਤੇ, ਬਾਹਲੇ ਵਿਊ ਦੀ ਲੋੜ ਹੀ ਨਹੀਂ ਪੈਂਦੀ।
ਹਾਂਜੀ, ਲੋ ਆਪਾਂ ਨੂੰ ਮੈਂ ਚੁੰਗੀ ਨੀ ਟੱਪਦਾ ਸਾਡੇ ਧਰਮਕੋਟ ਦੀ, ਮਾਲ ਪਹਿਲਾਂ ਵਿਕ ਜਾਂਦਾ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ,
ਤੇ ਆਹ ਤਿੰਨ ਨੰਬਰ ਹੈ ਚਿਤਰੀ ਜੀ,
ਇਹ ਵੀਰੇ ਕੋਈ ਦੂਜਾ ਮੰਨ ਲਵੇ, ਕੋਈ ਤੀਜਾ ਸੂਆ ਮੰਨ ਲਵੇ, ਇਹ ਗਰਮੀਆਂ ਤੋਹਫਾ ਵੀਰੇ ਲੈਂਦੀ ਆ ਇਹ ਹਫਤਾ ਇਹ ਵੀ ਬੱਚੀ ਡੇਢ ਦੇ ਹਿਸਾਬ ਨਾਲ।
ਗਰਮੀ ਵਾਲਾ ਤੋਹਫਾ ਹੀ ਆ ਡੇਟ ਮੁਤਾਬਕ। ਠੀਕ ਆ, ਹਾਂ, ਕਿੰਨਾ ਬਾਜੂ ਕਰਮ ਵਾਲੀ?
ਹਾਂਜੀ, ਦੁੱਧ ਵੀਰੇ ਆਪਾਂ ਫੇਰ ਕਹਿੰਦੇ ਆ, ਅਗਲਾ ਆਪਦੀ ਸਮਝ ਨਾ ਲਵੇ, ਆਪਾਂ ਦੋ ਮੱਝਾਂ ਵਰਗਾ, ਆਪਾਂ ਨੀ ਵੀਰੇ ਗਾਰੰਟੀ ਗਰੰਟੀ ਚੱਕਦੇ, ਠੀਕ ਆ?
ਸਮਝ ਨਾ ਲੈ ਲੈ, ਪਿਆਊ ਮੱਝਾਂ ਵਰਗਾ ਹੀ। ਠੀਕ ਆ, ਦਿਨ ਖੁੱਲੇ ਹੀ ਲੈ ਜੂ ਦਸ ਮੇਰੇ ਹਿਸਾਬ ਨਾਲ ਤਾਂ।
ਲਾਂਬੇ ਦਾ ਡਰ ਲੱਗਦਾ। ਦਿਨ ਤਾਂ ਵੀਰੇ ਲੈ ਜੂਗੀ ਤੇ ਫਿਰ ਦੁੱਗਣੇ ਵੀ ਕਰ ਦੂੰ।
ਹੋ ਸਕਦਾ ਵੱਧ ਵੀ ਜਾਣ, ਇੱਕ ਦੋ ਦਿਨ ਵੱਧ ਵੀ ਸਕਦੇ ਆ ਜਾਂ ਘੱਟ ਵੀ ਸਕਦੇ ਆ, ਅੰਦਾਜ਼ਾ ਹੀ ਹੁੰਦਾ।
ਉਹ ਮੁੱਲ ਵੀ ਮੁੱਲ ਵੀ ਉਹੀ ਕਰ ਦੇਣਾ, ਅਗਲਾ ਦਸ ਹਜ਼ਾਰ ਸਾਂਭ ਕੇ ਵੱਛੀ ਵੇਚ ਲਵੇ।
ਦਸ ਮੁੱਲ ਵੀ ਫਿਰ ਉਹ ਜਿਹਾ ਹੀ ਹੋਣਾ, ਜੇ ਜੇ ਦੋ ਦਿਨ ਵੱਧ ਵੀ ਲੈ ਜੂ ਕਿਹੜਾ ਨੁਕਸਾਨ ਹੋਣਾ, ਫਾਇਦਾ ਹੀ ਹੋਣਾ, ਉਨੀ ਤਿਆਰ ਸੋਹਣੀ ਹੋ ਜੂਗੀ।
ਬਰਾੜ ਤੈਨੂੰ ਫੇਰ ਕਹਿਣਾ ਵਾ, ਕਿਨੇ ਤੋਕੜ ਗਾਂ ਲੈਣੀ ਹੈ ਨਾ, ਉਹਦੇ ਨਾਲੋਂ ਵੀ ਚੰਗੀ ਆ।
ਕਿੰਨੇ ਲੈਣੀ ਹੈ? ਅੱਛਾ, ਉਹਦੇ ਨਾਲੋਂ ਵੀ ਘੱਟ ਰੇਟ 'ਚ ਮਿਲ ਜਾਣੀ ਆ।
ਤੂੰ ਦੱਸ ਦੇ ਕਿੰਨੇ ਦੀ ਵੱਛੀ ਦੇ ਦਾਂ?
ਦੇ ਦੇ ਆਫਰ 'ਚ।
ਤੀਹ ਹਜ਼ਾਰ ਦੀ ਦੇ ਦਈਏ?
ਹੋਰ ਮਾਨਤਾਨ ਕਿੰਨਾ?
ਕਰ ਦਾਂਗੇ ਆਈ ਗਏ ਤਾਂ ਹਜ਼ਾਰ ਰੁਪਇਆ ਕਰ ਦਾਂਗੇ ਬਰਾੜ, ਉਨੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ, ਤੋਕੜ ਨਹੀਂ ਕੋਈ ਦਿੰਦਾ ਇੰਨੇ ਦੀ।
ਉਨੱਤੀ ਦੀ ਦੇ ਦਾਂਗੇ। ਲਓ ਜੀ, ਆਫਰ ਹੀ ਆ, ਉਨੱਤੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ। ਸਾਂਭਣੀ ਜ਼ਰੂਰ ਪੈਣੀ ਆ ਦਸ ਦਿਨ, ਪਰ ਜਿੱਦੇ ਤਿਆਰ ਹੋ ਗਈ ਉਹ।
ਬਰਾੜ ਵੀਰੇ ਕੋਈ ਜੋੜਾ ਲੈ ਕੇ ਜਾਊਗਾ, ਚੌਂਹਠ ਹਜ਼ਾਰ ਦਾ ਜੋੜਾ ਦੇ ਦੂੰਗਾ, ਚੌਂਹਠ ਹਜ਼ਾਰ ਦਾ ਜੋੜਾ ਦੇ ਦੂੰ, ਕੋਈ ਸਾਂਭੂਗਾ ਬੰਦਾ,
ਹਾਂ, ਅੱਛਾ, ਸਾਂਭਣ ਵਾਲਾ ਹੋਵੇ, ਜਾਣੀ ਚੌਂਹਠ ਤੇ ਲੈ ਕੇ ਚਾਰ ਪੈਸੇ ਛੱਡੂਗੇ ਜਿੱਦੇ ਤਿਆਰ ਹੋ ਗਿਆ।
ਵਪਾਰੀ ਬੰਦਾ ਵੀ। ਯਾਰ ਮੈਂ ਕਿਹਾ ਆਪਾਂ ਨੀ ਕਹਿੰਦੇ, ਅਗਲਾ ਆਪ ਕਵੇ ਕਿ ਚੌਂਹਠ ਹਜ਼ਾਰ ਦਾ ਕੋਈ ਲੈ ਕੇ ਕੁਛ ਵੱਜਦਾ, ਪੂਰੇ ਪੰਜਾਬ ਦਾ ਕਿਰਾਇਆ ਫਰੀ ਕਰੂੰਗਾ, ਜੋੜੇ ਤੇ ਕਰੂੰਗਾ, ਕਿੰਨਾ ਵੀ ਤਾਂ ਹੈਗਾ ਜੋੜੇ ਤੇ ਵੀ ਕਰੂੰਗਾ, ਪੂਰੇ ਪੰਜਾਬ ਦਾ ਕਿੱਥੇ ਮਰਜੀ ਖੁੰਝੇ ਤੇ ਹੋਵੇ, ਹੈਂ ਤਿੰਨੇ ਲਾਈ ਤਾਂ ਵੀ ਕਰੂੰਗਾ, ਜੋੜਾ ਕਿਹੜਾ ਮਰਜੀ ਬਣਾ ਲਵੇ ਤਾਂ ਵੀ ਕਰੂੰਗਾ, ਕਿਹੜੇ ਮਰਜੀ ਖੁੰਝੇ ਤੇ ਬੰਦਾ ਬੈਠਾ ਉੱਥੇ ਲਾ ਕੇ ਕਿਰਾਇਆ ਫਰੀ ਕਰ ਦੂੰਗਾ।
ਜੋੜੇ ਤੇ, ਜੋੜੇ ਤੇ ਪੂਰੇ ਪੰਜਾਬ ਦਾ ਜਿਹੜਾ ਮਰਜ਼ੀ ਜੋੜਾ ਲੈ ਜੇ, ਜਿਹੜਾ ਮਰਜ਼ੀ ਜੋੜਾ ਬਣਾ ਕੇ ਲੈ ਜੇ, ਤਿੰਨੇ ਲੈ ਜਾਵੇ, ਆਫਰ ਹੀ ਆ ਹੈ। ਠੀਕ ਹੈ ਵੀਰੇ, ਲਓ ਜੀ ਆਫਰ ਹੀ ਆ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ।
ਹਾਂਜੀ, ਇਹਦਾ ਲੁੱਟ ਲਓ ਮੇਲਾ, ਕਿਹੜਾ ਰਹਿ ਗਿਆ ਰਹਿ ਗਿਆ।
ਲੁੱਟ ਲਓ ਮੇਲਾ, ਜਾਇਜ਼ ਡਿਮਾਂਡ ਆ। ਜਿਹੜਾ ਸੂਇਆ ਨਾਗ ਆ ਉਹ ਤੁਸੀਂ ਚੋ ਸਕਦੇ ਆ, ਤੇ ਜਿਹੜਾ ਗੱਭਣ ਨਾਗ ਆ ਤੇ ਚਾਹੇ ਬਾਈ ਦੇ ਘਰੇ ਪਾਸ ਕਰਕੇ ਲੈ ਜਾਓ।
ਤਸੱਲੀ ਕਰਕੇ ਬਰਾੜ ਬਈ ਲਓ, ਅਲਾਂਭਾ ਨਹੀਂ ਆਪਾਂ ਕਿਸੇ ਤੋਂ ਵੀ ਲੈਣਾ ਯਾਰ। ਸਾਡੇ ਘਰੇ ਭਾਵੇਂ ਚਾਰ ਡੰਗ ਚੋਵੋ, ਪੰਜ ਡੰਗ ਚੋਵੋ, ਆਪਾਂ ਬਰਾੜ ਵੀਰੇ ਮਾਲ ਗਾਉਂ ਲੈ ਕੇ ਆਉਂਦਾ ਹੁੰਦਾ, ਠੀਕ ਆ।
ਠੀਕ ਹੈ,
ਕੱਲ ਨੂੰ ਵੱਛੀਆਂ ਵੀਰੇ ਹੋਰ ਆਉਣਗੀਆਂ, ਇੱਕ ਹੈਰ ਸ਼ਹਿਰ ਵੀ ਗੱਭਣ ਵੱਛੀ ਆ, ਟੋਕਰਾਂ ਗੱਭਣਾਂ ਵੀ ਵੱਛੀਆਂ ਬਹੁਤ ਚੰਗੀਆਂ ਆਉਣੀਆਂ, ਕੱਲ ਨੂੰ ਦਰਸ਼ਨ ਪਾਵਾਂਗੇ।
ਠੀਕ ਹੈ। ਅੱਛਾ, ਉਹ ਕੱਲ ਨੂੰ ਦਰਸ਼ਨ ਪਵਾਵਾਂਗੇ। ਬੱਚਾ ਚੁੰਗ ਗਿਆ ਜੀ, ਮਾੜਾ ਜਿਹਾ ਫੜ ਲਿਓ।
ਇੱਕ ਮਿੰਟ, ਇੱਕ ਮਿੰਟ ਵੀਰੇ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।